ਅਮਰੀਕਾ ਤੋਂ ਇੱਕ ਬੇਹੱਦ ਹੀ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਅਮਰੀਕਾ ਦੇ ਵਿੱਚ ਹੁਣ ਟਰੱਕ ਡਰਾਈਵਰਾਂ ਦੇ ਲਈ ਵੱਡਾ ਫੈਸਲਾ ਲਿੱਤਾ ਗਿਆ ਹੈ। ਟਰੱਕ ਡਰਾਈਵਰਾਂ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋਣ ਵਾਲਾ ਹੈ, ਤਾਂ ਉਹਨਾਂ ਦੇ ਵੀਜ਼ੇ ਵੀ ਰੱਦ ਹੋਣਗੇ। ਇਹ ਵੀਜ਼ਿਆਂ ਤੇ ਰੋਕ ਲਗਾਉਣ ਨੂੰ ਲੈ ਕੇ ਅਮਰੀਕਾ ਦੇ ਵਿਦੇਸ਼ ਮੰਤਰੀ ਦੇ ਵੱਲੋਂ ਵੱਡਾ ਫੈਸਲਾ ਸੁਣਾ ਦਿੱਤਾ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਕਿਹਾ ਕਿ ਉਹਨਾਂ ਦੇ ਦੇਸ਼ ਵਪਾਰਕ ਟਰੱਕ ਡਰਾਈਵਰਾਂ ਲਈ ਵਰਕ ਵੀਜ਼ਾ ਜਾਰੀ ਕਰਨਾ ਬੰਦ ਕਰ ਰਿਹਾ ਹੈ। ਇਸ ਕਦਮ ਦਾ ਉਹਨਾਂ ਭਾਰਤੀ ਡਰਾਈਵਰਾਂ ਤੇ ਕਾਫੀ ਪ੍ਰਭਾਵ ਪੈ ਸਕਦਾ ਹੈ ਜੋ ਅਮਰੀਕੀ ਟਰਾਂਸਪੋਰਟ ਇੰਡਸਟਰੀ ਵਿੱਚ ਕੰਮ ਕਰਨ ਦੀ ਉਮੀਦ ਕਰ ਰਹੇ ਸਨ। ਇਹ ਹੁਕਮ ਲੰਘੇ ਕੁਝ ਦਿਨਾਂ ਲਈ ਜਾਰੀ ਹੋ ਗਿਆ, ਜਿਨ੍ਹਾਂ ਵਿੱਚ ਜਾਰੀ ਕਰਦੇ ਹੋਏ ਜਿੱਥੇ ਫਲੋਰੀਡਾ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਸੀ। ਇੱਕ ਪੰਜਾਬੀ ਮੂਲ ਦੇ ਡਰਾਈਵਰ ਦੀ ਗੈਰ ਕਾਨੂੰਨੀ ਯੂ ਟਰਨ ਨੇ ਤਿੰਨ ਲੋਕਾਂ ਦੀ ਮੌਤ ਜਿਸ ਵਿੱਚ ਹੋਈ ਸੀ, ਜਾਨ ਲੈ ਲਈ ਸੀ, ਜਿਸ ਤੋਂ ਬਾਅਦ ਇਹ ਐਕਸ਼ਨ ਲਿੱਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਹੁਣ ਤੁਰੰਤ ਕਿਹਾ ਜਾ ਰਿਹਾ ਕਿ ਇਹ ਫੈਸਲਾ ਲਾਗੂ ਹੋਣ ਵਾਲਾ ਹੈ ਔਰ ਅਮਰੀਕੀ ਸੜਕਾਂ ਤੇ ਵੱਡੇ ਟਰੈਕਟਰ ਟਰਾਲੇ ਚਲਾਉਣ ਵਾਲੇ ਵਿਦੇਸ਼ੀ ਡਰਾਈਵਰਾਂ ਦੀ ਵੱਧ ਰਹੀ ਗਿਣਤੀ ਤੇ ਅਮਰੀਕੀ ਨਾਗਰਿਕਾਂ ਦੀ ਜਾਨ ਨੂੰ ਖਤਰੇ ਵਿੱਚ ਪਾਇਆ ਜਾ ਰਿਹਾ ਹੈ, ਇਸ ਕਰਕੇ ਫੈਸਲੇ ਲਏ ਜਾ ਰਹੇ ਨੇ, ਤਾਂ ਡਰਾਈਵਰਾਂ ਦੀ ਰੋਜ਼ੀ ਰੋਟੀ ਨੂੰ ਵੀ ਨੁਕਸਾਨ ਪਹੁੰਚਾਇਆ ਜਾ ਰਿਹਾ ਹੈ। ਵਿਦੇਸ਼ ਵਿਭਾਗ ਦਾ ਇਹ ਸਵਾਲਾਂ ਦੇ ਜਵਾਬ ਤਾਂ ਨਹੀਂ ਦਿੱਤੇ ਗਏ ਕਿ ਕਿੰਨੇ ਟਰੱਕ ਡਰਾਈਵਰ ਕੰਮ ਕਰ ਰਹੇ ਨੇ, ਪਰ ਟਰੰਪ ਪ੍ਰਸ਼ਾਸਨ ਨੇ ਪਿਛਲੇ ਕੁਝ ਮਹੀਨਿਆਂ ਵਿੱਚ ਇਹ ਯਕੀਨੀ ਬਣਾਉਣਾ ਜ਼ਰੂਰੀ ਸਮਝਿਆ ਕਿ ਜਿਹੜੇ ਟਰੱਕ ਡਰਾਈਵਰ ਨੇ ਅੰਗਰੇਜ਼ੀ ਬੋਲਣ ਅਤੇ ਪੜ੍ਹਨ ਲਿਖਣ ਵਿੱਚ ਮਾਹਰ ਹੋਣ। ਆਵਾਜਾਈ ਵਿਭਾਗ ਦਾ ਇਹ ਕਹਿਣਾ ਹੈ, ਇਸ ਦਾ ਉਦੇਸ਼ ਸੜਕ ਸੁਰੱਖਿਆ ਨੂੰ ਬਿਹਤਰ ਬਣਾਉਣਾ ਹੈ, ਕਿਉਂਕਿ ਡਰਾਈਵਰਾਂ ਦੀ ਅੰਗਰੇਜ਼ੀ ਬੋਲਣ ਜਾਂ ਸੰਕੇਤ ਪੜ੍ਹਨ ਵਿੱਚ ਜਦੋਂ ਅਸਮਰੱਥ ਹੋ ਜਾਂਦੇ ਨੇ ਤਾਂ ਸੜਕੀ ਹਾਦਸੇ ਹੁੰਦੇ ਨੇ, ਬਹੁਤ ਸਾਰੇ ਲੋਕਾਂ ਦੀ ਜਾਨ ਚਲੀ ਜਾਂਦੀ ਹੈ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਵੱਡੇ ਫੈਸਲੇ ਲਿੱਤੇ ਜਾ ਰਹੇ ਨੇ। ਯਾਨੀ ਕਿ ਹੁਣ ਅਮਰੀਕਾ ਦੇ ਵਿੱਚ ਟਰੱਕ ਡਰਾਈਵਰਾਂ ਨੂੰ ਲੈ ਕੇ ਬਹੁਤ ਜ਼ਿਆਦਾ ਵੱਡਾ ਫੈਸਲਾ ਲੈ ਲਿਆ ਹੈ। ਇੱਕ ਜਿਹੜਾ ਬੀਤੇ ਦਿਨ ਇੱਕ ਹਾਦਸਾ ਹੋਇਆ ਸੀ, ਇੱਕ ਟਰੱਕ ਡਰਾਈਵਰ ਦੀ ਗਲਤੀ ਦੇ ਨਾਲ ਤਿੰਨ ਲੋਕਾਂ ਦੀ ਮੌਤ ਹੋਈ ਤੇ ਲੋਕਾਂ ਦੀ ਜਾਨ ਗਈ, ਤਾਂ ਬਹੁਤ ਸਾਰੇ ਲੋਕਾਂ ਨੇ ਵਿਰੋਧ ਕੀਤਾ ਸੀਗਾ। ਔਰ ਉਸ ਤੋਂ ਬਾਅਦ ਹੁਣ ਤੁਹਾਨੂੰ ਦੱਸ ਦਈਏ ਕਿ ਅੰਗਰੇਜ਼ੀ ਟੈਸਟ ਦੇ ਵਿੱਚ ਵੀ ਉਹ ਜਿਹੜਾ ਡਰਾਈਵਰ ਸੀਗਾ, ਪੰਜਾਬੀ ਡਰਾਈਵਰ, ਉਹ ਫੇਲ ਹੋਇਆ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਵੱਡੇ ਫੈਸਲੇ ਲਿੱਤੇ ਗਏ ਨੇ। ਤਾਂ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਹੁਣ ਕਿਹਾ ਹੈ ਕਿ ਉਹਨਾਂ ਦਾ ਦੇਸ਼ ਡਰਾਈਵਰਾਂ ਦੇ ਲਈ ਵਰਕ ਵੀਜ਼ੇ ਜਾਰੀ ਕਰਨਾ ਹੁਣ ਬੰਦ ਕਰ ਰਿਹਾ ਹੈ ਔਰ ਜਿਹੜੇ ਡਰਾਈਵਰ ਹੋਣਗੇ ਉਹ ਅੰਗਰੇਜ਼ੀ ਪੜ੍ਹਨ ਦੇ ਵਿੱਚ ਸਮਰੱਥ ਹੋਣ ਔਰ ਇਹ ਯਕੀਨੀ ਬਣਾਇਆ ਜਾਵੇਗਾ ਔਰ ਜਿਹੜੇ ਸਾਈਨ ਬੋਰਡਸ ਨੇ ਜਾਂ ਸਾਰੀਆਂ ਚੀਜ਼ਾਂ ਪੜ੍ਹਾਈ ਲਿਖਾਈ ਦੇ ਵਿੱਚ ਵੀ ਉਹ ਸਮਰੱਥ ਹੋਣ ਕਿ ਕੋਈ ਚੀਜ਼ ਦੇ ਵਿੱਚ ਅਣਗਹਿਲੀ ਨਾ ਹੋਵੇ, ਕੋਈ ਵੀ ਸੜਕੀ ਹਾਦਸਾ ਨਾ ਵਾਪਰੇ। ਤਾਂ ਹੁਣ ਅਮਰੀਕਾ ਦੇ ਵਿੱਚ ਟਰੱਕ ਡਰਾਈਵਰਾਂ ਦੀਆਂ ਮੁਸੀਬਤਾਂ ਵਧਣ ਵਾਲੀਆਂ ਨੇ। ਤਾਂ ਜਿਹੜੇ ਇੱਥੋਂ ਜਾਣ ਬਾਰੇ ਸੋਚ ਰਹੇ ਨੇ, ਉਹਨਾਂ ਦੇ ਵੀਜ਼ੇ ਰੱਦ ਹੋਣਗੇ। ਹੁਣ ਵੀਜ਼ੇ ਜਾਰੀ ਕਰਨਾ ਅਮਰੀਕਾ ਸਰਕਾਰ ਬੰਦ ਕਰ ਰਹੀ ਹੈ। ਤੇ ਹੁਣ ਅਮਰੀਕਾ ਦੇ ਵਿੱਚ ਰਹਿ ਰਹੇ ਟਰੱਕ ਡਰਾਈਵਰਾਂ ਦੀਆਂ ਮੁਸੀਬਤਾਂ ਦੇ ਵਿੱਚ ਵਾਧਾ ਹੋਣ ਵਾਲਾ ਹੈ, ਕਿਉਂਕਿ ਹੁਣ ਅਮਰੀਕਾ ਸਰਕਾਰ ਨੇ ਡਰਾਈਵਰਾਂ ਦੇ ਵੀਜ਼ਿਆਂ ਨੂੰ ਰੱਦ ਕਰਨ ਦੇ ਹੁਕਮ ਜਾਰੀ ਹੋ ਗਏ ਨੇ। ਯਾਨੀ ਕਿ ਹੁਣ ਤੁਹਾਡੇ ਸੁਪਨੇ ਟੁੱਟਣਗੇ। ਤੁਸੀਂ ਅਮਰੀਕਾ ਜਾ ਕੇ ਡਰਾਈਵਰੀ ਕਰਨ ਵਾਲੇ, ਟਰਾਲੇ ਟਰੈਕਟਰ ਚਲਾਉਣ ਬਾਰੇ ਸੋਚ ਰਹੇ ਹੋ, ਤਾਂ ਹੁਣ ਤੁਹਾਨੂੰ ਵੀਜ਼ੇ ਨਹੀਂ ਮਿਲਣਗੇ, ਕਿਉਂਕਿ ਇੱਕ ਹਾਦਸੇ ਤੋਂ ਬਾਅਦ ਵੱਡਾ ਫੈਸਲਾ ਅਮਰੀਕਾ ਸਰਕਾਰ ਨੇ ਲੈ ਲਿਆ ਹੈ।